ਜਦੋਂ ਅਸੀਂ ਕਸਟਮਰ ਬਣ ਕੇ ਆਏ ਨੇ ਬਾਬਾ ਜੀ ਪੁੱਤ ਦੇ ਵਿਆਹ ਨੂੰ 3 ਸਾਲ ਹੋ ਗਿਆ ਔਲਾਦ ਨਹੀਂ ਹੁੰਦੀ ਅੱਛਾ ਘਰ 'ਚ ਕਲੇਸ਼ ਵੜਾ ਵਾ ਸਾਡਾ ਮੁਕੱਦਮਾ ਨਹੀਂ ਜਿੱਤਿਆ ਜਾ ਰਿਹਾ ਉਹ ਪੰਜ ਸੱਤ ਸ਼ਬਦ ਬੋਲਦੇ ਆ ਨਾ ਅਗਲੇ ਫਿਰ ਮਟੀਰੀਅਲ ਬਣਾਉਂਦੇ ਆ ਗੁਰੂ ਗ੍ਰੰਥ ਸਾਹਿਬ 'ਚੋਂ ਸ਼ਬਦ ਲੈ ਕੇ ਉਹਨਾਂ ਨੂੰ ਇਕੱਠਿਆਂ ਕਰਕੇ ਉਹਦੇ ਉੱਪਰ ਲਿਖਦੇ ਦੁੱਖ ਭੰਜਨੀ ਹੁਣ ਤੁਹਾਡੇ 'ਚ ਕਿੰਨੇ ਬੈਠੇ ਆ ਵੀਰ ਬਾਣੀ ਪੜਨ ਵਾਲੇ ਲਾਈਵ ਸੁਣ ਰਹੇ ਆ ਦੁੱਖ ਭੰਜਨੀ ਸਰਲੇਖੇਟ ਬਾਣੀ ਹੈਗੀ ਗੁਰੂ ਗ੍ਰੰਥ ਸਾਹਿਬ 'ਚ ਲੱਗਦੇ ਹੈਗੀ ਆ ਜੀ ਬੋਲ ਕੇ ਕਿਸੇ ਤੇ ਫਿਰ ਇਹ ਬਾਣੀ ਦਾ ਸਰਲੇਖ ਦੇਣ ਦੀ ਯੁਰਤ ਕਹਿੰਨੇ ਪਈ ਕਹਿੰਨੇ ਕੀਤੀ ਹੈ ਬਾਣੀ ਦੀ ਹੁਣ ਕਿੰਤੂ ਪਰੰਤੂ ਕੌਣ ਕਰ ਰਿਹਾ ਭਲਾ ਸੋਚਿਆ ਕਦੀ ਕਦੀ ਦਿਮਾਗੇ ਸਾਡੇ ਵਿਚਾਰਾਂ ਆਈਆਂ ਕਦੀ ਜਿਹੜਾ ਪ੍ਰਚਾਰਕ ਬੋਲਦਾ ਡੰਗ ਚੋਕ ਲਈ ਦੇ ਦੁਆਲੇ ਜਿੱਦਾਂ ਆਸਾ ਕੀ ਵਾਰ ਬਾਣੀ ਦਾ ਸਰਲੇਖ ਹੈ ਜੈਸਰੀ ਕੀ ਵਾਰ ਬਾਣੀ ਦਾ ਸਰਲੇਖ ਹੈ ਸੁਖਮਣੀ ਬਾਣੀ ਦਾ ਸਰਲੇਖ ਹੈ ਜਪ ਬਾਣੀ ਦਾ ਸਰਲੇਖ ਹੈ ਇਦਾਂ ਦੁੱਖ ਭਜਣੀ ਸਰਲੇਖ ਵੀ ਹੈਗਾ ਭਲਾ ਵਖ ਵਖ ਸ਼ਬਦ ਲੈ ਉੱਤੇ ਸਰਲੇਖ ਲਾਤਾ ਪੜੀ ਜਾਓ ਜੀ ਦੁੱਖ ਦੂਰ ਹੁੰਦੇ ਆ ਹੁਣ ਅੱਜ ਕੱਲ ਨਵਾਂ ਕੰਮ ਚੱਲ ਪਿਆ ਚੁਪਹਿਰਿਆਂ ਦਾ ਸਿੱਖਨੇ ਤੇ ਬਾਣੀ ਹਰ ਵਕਤ ਪੜ੍ਹਨੀ ਸੀ ਚਾਰ ਪੈਰੇ ਥੋੜਾ ਪੜ੍ਹਨੇ ਸੀ ਆਠ ਪੈਰੇ ਰੱਦ ਹੀ ਸੀ ਹੁਣ ਬਾਣੀਆਂ ਦੀ ਅੱਠੇ ਪੈਰ ਰੱਦਣਾ ਉਹ ਕਹਿੰਦੇ ਚਾਰ ਪੈਰ ਰੱਦਣਾ ਤੇ ਫਿਰ ਉੱਥੇ ਬਣਾਇਆ ਕੀ ਜਾ ਰਿਹਾ ਜੀ ਸਾਡੇ ਸਿਰ ਤੇ ਕਰਜ਼ਾ ਵੜਾ ਸੀ ਬਾਬਾ ਦੀਪ ਸਿੰਘ ਨੇ ਸਾਡਾ ਹੁਣ ਕਰਜ਼ਾ ਤੁਸੀਂ ਪੁੱਠੇ ਕੰਮਾਂ ਨਹੀਂ ਲਿਆ ਹੋਏ ਤੇ ਬਾਬਾ ਦੀਪ ਸਿੰਘ ਥੋੜਾ ਜਿਮੇਵਾਰੀ ਚੁੱਕੂਗਾ ਕਰਜ਼ਾ ਲਿਆ گاਵਾਂ ਵਾਲੀ ਤੇ ਤੁਸੀਂ ਕੋਠੀ ਪਾਲੀ ਹੁਣ ਤੁਸੀਂ ਬਾਬਾ ਦੀਪ ਸਿੰਘ ਦੇ ਗਾੜੀ ਅਰਦਾਸਾਂ ਕਰਜੇ ਹੁਣ ਸਿੱਖੀ ਵਿਚਾਰਤਾਰਾ ਕੁਝ ਹੋਰ ਸੀ ਅਸੀਂ ਲਿਆ ਕੇ ਤੇ ਹੋਰ ਜਗ੍ਹਾ ਤੇ ਖੜੀ ਕਰ ਦਿੱਤੀ ਫਿਰ ਜੀ ਇਹ ਇੱਥੇ ਜੋਦ ਜਗਦੀ ਆ ਜਿਹਦੇ ਢਿੱਡ ਤੇ ਪੀੜ ਹੁੰਦੀ ਆ ਉਹ ਜੋਦ ਦਾ ਕਿਉ ਲਾਓ ਤੇ ਜਿਹੜੇ ਦੱਸਦੇ ਆ ਨਾ ਉਹਨਾਂ ਦੇ ਆਪਣੇ ਵੱਡੇ ਵੱਡੇ ਹਸਪੀਟਲ ਆ ਜਦੋਂ ਤੁਹਾਡੇ ਤੇ ਪੀੜ ਹੁੰਦੀ ਆ ਪੇਟ ਦੇ ਵਿੱਚ ਉਦੋਂ ਤੁਸੀਂ ਜੋਦ ਦਾ ਕਿਉ ਨਹੀਂ ਲਾਉਂਦੇ ਉਦੋਂ ਹਸਪੀਟਲਾਂ 'ਚ ਕਿਉ ਜਾਂਦੇ ਹੋ ਜੀ ਪਰ ਪੁੱਛੂ ਕਿਹੜਾ ਭਾਈ ਗੁਰੂ ਕੇ ਪਿਆਰੇ ਪੁੱਛੂ ਕਿਹੜਾ ਇਕਾ ਕੈਨੇਡਾ ਬੇਟੀ ਬੀਬੀ ਉਹ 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 ਦੁਪਹਿਰਿਆਂ ਦੀ ਵੈਸਟਰਾ ਪਤਾ ਕਿਦਾਂ ਕਹਦੀ ਆ ਸੁੱਕੀ ਰਸਤ ਲੈ ਕੇ ਆਇਓ ਉਹਨੂੰ ਪਤਾ ਜੇ ਗਿੱਲੀ ਰਸਤ ਹੋ ਗਈ ਤੇ ਫਿਰ ਉਸ ਦਿਨ ਖਰਾਬ ਹੋ ਜੀ ਸੁੱਕੀ ਹੋਊਗੀ ਤੇ ਚਾਰ ਦਿਨ ਲੰਘ ਜੂਗੀ ਆਟਾ ਨਹੀਂ ਖਰਾਬ ਹੋਣਾ ਚੌਲ ਨਹੀਂ ਖਰਾਬ ਹੋਣਾ ਜੋ ਜੋ ਸਮਗਰੀ ਚਾਹੀਦੀ ਹੋਈ ਆ ਐਦਾਂ ਲਾ ਕੇ ਸੁੱਚਾ ਚਾਦਰ ਰੱਖਣੀ ਆ ਉਹਦੇ ਤੇ ਲਾ ਕੇ ਜੋਤ ਜਗਾਉਣੀ ਆ ਲਾ ਕੇ ਬਾਬਾ ਜੀ ਦੀ ਮੈਂ ਕਹਦੀ ਕਿ ਸੋ ਇਹ ਸੱਚੀ ਬਾਬਾ ਦੀਪ ਸਿੰਘ ਆ ਜੇ ਨਾ ਉਨੇ ਖੰਡਾ ਖੜਕਾਉਣਾ ਇਹੋ ਜਿਹਾ ਵੀ ਕਮਲਿਓ ਮੈਂ ਤਾਂ ਗੁਰੂ ਰਾਮਦਾਸ ਜੀ ਦੇ ਦਰ ਦੀ ਸਤਕਾਰ ਲਈ ਆਪਣਾ ਸੀਸ ਲੇਖੇ ਲਾਤਾ ਤੁਸੀਂ ਕਮਲਿਓ ਮੈਨੂੰ ਗੁਰੂ ਰਾਮਦਾਸ ਨਾਲੋਂ ਵੱਡਾ ਬਣਾ ਕੇ ਪੇਸ਼ ਕਰ ਰਹੇ ਹੋ ਮੈਂ ਤਾਂ ਗੁਰੂ ਰਾਮਦਾਸ ਜੀ ਦੀ ਸ਼ਖਸੀਅਤ ਵਾਸਤੇ ਉਹਨਾਂ ਦੇ ਸਤਕਾਰ ਵਾਸਤੇ ਆਪਣਾ ਕੁਰਬਾਨ ਕਰ ਦਿੱਤਾ ਤੁਸੀਂ ਮੈਨੂੰ ਇੱਕ ਵੱਖਰੀ ਥਿਰ ਬਣਾ ਕੇ ਪੇਸ਼ ਕਰ ਦਿੱਤੇ ਹੋ ਮੈਨੂੰ ਤੁਸੀਂ ਗੁਰੂਆਂ ਦੇ ਬਰਾਬਰ ਲਿਆ ਖੜਾ ਕਰ ਦਿੱਤਾ ਫਿਰ ਤੁਸੀਂ ਵੇਖੋ ਭਾਈ ਮਨੀ ਸਿੰਘ ਬੰਦ-ਬੰਦ ਕੱਟੇ ਗਏ ਸੀ ਭਾਈ ਤਾਰੂ ਸਿੰਘ ਦਾ ਖੋਪਰ ਲੱਥਾ ਸੀ ਭਾਈ ਮਤੀ ਦਾਸ ਨੂੰ ਆਰੇ ਨਾਲ ਚੀਰਿਆ ਗਿਆ ਸੀ ਦੱਸੋ ਕੋਈ ਉਹਨਾਂ ਦਾ ਨਾਂ ਲੈਣ ਨੂੰ ਤਿਆਰ ਹੈਗਾ ਅਸੀਂ ਸਿੱਖ ਵੰਡ ਲੈ ਜੀ ਫੇਰ ਕਿਹਦੇ ਸਾਡੇ ਬੱਚੇ ਸਿੱਖ ਨਹੀਂ ਬੰਦੇ ਅਸੀਂ ਤੇ ਹੱਥਾਂ ਨਾਲ ਦਿੱਤੀਆਂ ਗੰਡਾ ਮੂੰਹ ਨਾ ਖੋਲਣੀਆਂ ਪੈਣੀਆਂ ਸਾਨੂੰ ਕਿਉਂਕਿ ਅਸੀਂ ਐਸ ਬੰਦੇ ਸੁਣਨ ਨੂੰ ਤਿਆਰ ਹੀ ਹੈ ਨਹੀਂ ਅਸੀਂ ਤੇ ਇਹ ਥੋੜਾਕ ਟਾਈਮ ਚੱਲਣਾ ਆ ਤੁਸੀਂ ਜਿਉਂਦੇ ਵੇਖਿਓ ਆਪਣੇ ਜਿਵੇਂ ਦੁੱਖ ਭਜਣ ਦੇ ਪਹਿਲਾਂ ਬਹੁਤ ਹੁੰਦੇ ਸੀ ਪਾਟ ਵਾਲੀ ਹੋਰੀ ਪਤਾ ਲੱਗ ਗਿਆ ਵੀ ਇਹ ਹੁਣ ਪ੍ਰੋਡਕਟ ਥੋੜਾ ਜਿਹਾ ਪੁਰਾਣਾ ਹੋ ਗਿਆ ਨਵਾਂ ਲੈ ਕੇ ਆਓ ਤੇ ਥੋੜੇ ਚਿਰ ਬਾਅਦ ਵੇਖਿਓ ਤੁਸੀਂ ਹੁਣ ਦੂਜੇ ਬਣੇ ਚਾ ਮੈਂ ਆਪਣੇ ਅੱਖੀਂ ਵੇਖਿਆ ਜੀ ਇੱਕ ਵਿਅਕਤੀ ਦਾ ਐਕਸੀਡੈਂਟ ਹੋਇਆ ਡੈਥ ਹੋਈ ਤੇ ਉਹਨਾਂ ਦੀ ਧੀ ਵਿਦੇਸ਼ ਤੋਂ ਇੰਡੀਆ ਗਈ ਤੇ ਮੈਂ ਮਾਂ ਦੇ ਮੂੰਹੋਂ ਸ਼ਬਦ ਸੁਣਿਆ ਕਹਿੰਦੀ ਜੀ ਮਾੜੀ ਧੀ ਨੇ ਬੜੇ ਚਪਹਿਰੇ ਵੀ ਕੱਟੇ ਪਰ ਫਿਰ ਵੀ ਬਾਬਾ ਦੀਪਸ ਨੇ ਸਾਡੀ ਧੀ ਦੀ ਨਹੀਂ ਸੁਣੀ ਹੁਣ ਉਹ ਧੀ ਗੁਰਦੁਆਰੇ ਆ ਮਪੁਛਣਾ ਚੋਂ ਮੇਰਾ ਸਵਾਲ ਉਹਨਾਂ ਲੋਕਾਂ ਨੂੰ ਤੁਸੀਂ ਅੰਨ ਅੰਧ ਵਿਸ਼ਵਾਸ ਫਲਾ ਕੇ ਜਿਹੜੇ ਬੱਚਿਆਂ ਨੇ ਗੁਰੂ ਨਾਲ ਜੁੜਨਾ ਸੀ ਉਹ ਗੁਰੂ ਦੇ ਦੌਰ ਜਾਣ ਕੇ ਉਹ ਧੀਜੇ ਦਿਮਾਗ 'ਚ ਗੱਲ ਬਹਿ ਗਈ ਬਾਬਾ ਦੀਪ ਸਿੰਘ ਨੇ ਮੇਰੀ ਸੁਣੀ ਨਹੀਂ ਹੈਗੀ ਕਿਉਂ ਲਾਲ ਦਿੰਦੇ ਹੋ ਤੁਸੀਂ ਲੋਕਾਂ ਨੂੰ ਸਹੀ ਗੱਲ ਸਮਝਾਓ ਵੀ ਇੱਥੇ ਤੇ ਬਾਣੀ ਉਚਾਰਨ ਕਰਨ ਵਾਲੇ ਗੁਰੂ ਅਰਜਨ ਸਾਹਿਬ ਤਤੀਆਂ ਤਵੀਆਂ ਤੇ ਬੈਠਿਆ ਮਾਤਾ ਗੰਗਾ ਜੀ ਦੇ ਪਤੀ 11 ਸਾਲ ਦੀ ਏ ਸੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਸ਼ਾ ਜੀ ਦੀ ਜਦੋਂ ਬਾਪ ਦਾ ਸਾਆ ਸਿਰ ਤੋਂ ਉੱਠ ਗਿਆ ਸੀ ਸਗੁਣ ਸਹਾ ਉਚਾਰਨ ਕਰਨ ਵਾਲੇ ਉਹਨਾਂ ਦੇ ਪਿਤਾ ਸ ਗੁਰੂ ਸ ਪਰ ਮੈਨੂੰ ਪਤਾ ਇਹ ਗੱਲ ਛੇਤੀ ਕਿਤੇ ਹਜਮ ਕਰਨੀ ਉੱਚੀ ਬੋਲੋ ਜੀ ਜਿਹੜਾ ਪੰਜਾਬ ਬੈਠਾ ਉਹ ਚਪੈਰਾ ਪਤਾ ਕਾਦਾ ਕੱਟ ਰਿਆ ਮੈਨੂੰ ਬਾਬਾ ਅਮਰੀਕਾ ਭੇਜ ਦੇ ਭਾਵੇਂ ਕੰਦ ਟਪਾ ਕੇ ਭੇਜ ਦੇ ਜਿਹੜਾ ਉੱਥੇ ਬੈਠਾ ਪਤਾ ਕੱਟ ਰਿਆ ਮੈਨੂੰ ਇੱਥੇ ਕਿਤੇ ਗ੍ਰੀਨ ਕਾਰਡ ਦਵਾ ਦੇ ਜਿਹੜਾ ਹੋਰ ਅੱਗੇ ਬੈਠਾ ਉਹਨਾਂ ਮੈਨੂੰ ਪੈਟਰੋਲ ਪੰਪ ਦਵਾ ਦੇ ਅਸੀਂ ਤੇ ਕਮਲੇ ਕੀਤਾ ਪਿਆ ਸੀਦਾਂ ਨੂੰ ਉਹ ਆਂਦੇ ਹੋਣਗੇ ਵੀ ਇੱਥੇ ਤਾਂ ਪੁੱਤ ਕੁਰਬਾਨ ਕੀਤੇ ਜਿਨ੍ਹਾਂ ਨੇ ਸਿੱਖੀ ਲਈ ਹੈ ਜੀ ਇਥੇ ਬੰਦ ਬੰਦ ਸਾਨੂੰ ਤੇ ਲਾਲਚੀ ਮਾਫ ਕਰਨਾ ਮੈਂ ਗੁਰੂ ਦੀ ਹਜ਼ੂਰੀ ਚ ਕਹਨਾ ਆ ਸਾਨੂੰ ਲਾਲਚੀ ਬਣਾਇਆ ਜਾ ਰਿਹਾ ਹੈ ਮੇਰਾ ਵਿਰੋਧ ਐਵੇਂ ਨਹੀਂ ਹੁੰਦਾ ਮੈਂ ਸੱਚ ਦੀ ਗੱਲ ਕਰਦਾ ਮੈਨੂੰ ਲੰਬੀਆਂ ਪੋਚੀਆਂ ਨਾ ਗੱਲਾਂ ਕਰਨੀਆਂ ਹੁੰਦੀਆਂ ਨਾ ਮੈਂ ਕਰਦਾ ਮੈਂ ਸਿੱਧੀ ਜਿਹੀ ਗੱਲ ਹੈ ਜਾਗੋ ਜਮੀਰ ਜਗਾਓ ਆਪਣੀ ਇਥੇ ਗੁਰੂ ਕੋਲ ਆਣ ਕੇ ਮਾਣਾ ਦਾਤਾ ਪੁੱਤ ਦੇਣਾ ਤੁਹਾਡੀ ਮਰਜ਼ੀ 30 ਦੇਣਾ ਤੁਹਾਡੀ ਮਰਜ਼ੀ ਮੈਨੂੰ ਕੁਝ ਵੀ ਨਾ ਦਿਓ ਮੈਨੂੰ ਸਦਕਾ ਹੀ ਹੋ ਜਾ ਦੇ ਦਿਓ ਮੈਂ ਤੁਹਾਡਾ ਦਰ ਛੱਡ ਕੇ ਕਿਸੇ ਪਖੰਡੀ ਦੇ ਡੇਰੇ ਦੀਆਂ ਕਦੀ ਪ੍ਰਕਰਮਾ ਨਾ ਕਰਾਂ ਆਪਣੇ ਤੇ ਵਿਸ਼ਵਾਸ ਪੈਦਾ ਕਰੋ ਆਪਣੀਆਂ ਧੀਆਂ ਦਾ ਮਨੋਵਾਲੇ ਨਾਲ ਚੁੱਕ ਦਿਓ ਕਿ ਪੁੱਤਰ ਬਾਣੀ ਪੜ ਜਦੋਂ ਤੈਨੂੰ ਕੋ ਕਹਵੇ ਤੇਰੇ ਘਰ ਔਲਾਦ ਨਹੀਂ ਹੈਗੀ ਉਹਨੂੰ ਗੁਰੂ ਗ੍ਰੰਥ ਸਾਹਿਬ ਚੋਂ ਪੜ ਕੇ ਸੁਣਾ ਦਿਓ ਕਿ ਪੁੱਤੀ ਗੰਢ ਪਵੇ ਸੰਸਾਰ ਦੇ ਕੀ ਅਰਥ ਨੇ ਮੋਇਆਂ ਗੰਢ ਨੇਕੀ ਸਤ ਹੋਏ ਮਰਨ ਤੋਂ ਬਾਅਦ ਗੰਢ ਔਲਾਦ ਨਾਲ ਨਹੀਂ ਮਰਨ ਤੋਂ ਬਾਅਦ ਗੰਢ ਤੁਹਾਡੇ ਨੇਕ ਕਰਮਾਂ ਨਾਲ ਸੰਸਾਰ ਨਾਲ ਪੈਂਦੀ ਹੈ ਤੁਹਾਡੀ ਧੀ ਪਰਿਵਾਰ ਨੂੰ ਜਵਾਬ ਦੇਵੇ ਬਾਹਰਲੇ ਬੰਦੇ ਦੇ ਵਿੱਚ ਦਖਲ ਦੇਣ ਦੀ ਲੋੜ ਨਾ ਪਵੇ ਅਸੀਂ ਦੁਨਿਆਵੀ ਐਜੂਕੇਸ਼ਨ ਲੈ ਲਈ ਬਾਣੀ ਦੀ ਐਜੂਕੇਸ਼ਨ ਲਈ ਨਹੀਂ ਗੁਰਵਾਨ ਦੇ ਸਿਧਾਂਤ ਅਸੀਂ ਅਪਣਾਇਆ ਹੀ ਨਹੀਂ ਇਸੇ ਕਰਕੇ ਅੱਜ ਜਿਹੜਾ ਉੱਠਦਾ ਪਖੰਡੀ ਸਾਨੂੰ ਨਵੀਂ ਤੋਂ ਨਵੀਂ ਮਰਿਆਦਾ ਦੇ ਕੇ ਤੁਰ ਪੈਂਦਾ ਅਕਾਲ ਤਖਤ ਮੈਂ ਵਿਦੇਸ਼ਾਂ ਦੇ ਗੁਰਦੁਆਰੇ ਦੀਆਂ ਪ੍ਰਬੰਧਕ ਕਮੇਟੀਆਂ ਨੂੰ ਬੇਨਤੀ ਕਰਨੀ ਚਾਹੁੰਨਾ ਜੇ ਸੱਚੀ ਸਿਹਾਰ ਚਾਹੁੰਦੇ ਹੋ ਕਿ ਗੁਰੂ ਗ੍ਰੰਥ ਸਾਹਿਬਹ ਮਹਾਰਾਜ ਦੀ ਹਜ਼ੂਰੀ 'ਚ ਇਹ ਗੱਲ ਕਹਿਣਾ ਚਾਹੁੰਨਾ ਗੁਰਦੁਆਰਾ ਅਕਾਲ ਤਖਤ ਵੱਲੋਂ ਪ੍ਰਵਾਨਤ ਸਿੱਖ ਰਹਿਤ ਮਰਿਆਦਾ ਦੇ ਝੰਡੇਟ ਲੈ ਆਓ ਸਿਧਾਂਤ ਲਾਗੂ ਕਰ ਦਿਓ ਹੋਰ ਪੰਜਾਸ਼ਾਂ ਸਾਲਾਂ ਤੋਂ ਤੁਸੀਂ ਵੇਖਿਓ ਇੱਥੋਂ ਦੇ ਬੱਚੇ ਬੱਚੀਆਂ ਯੂਰਪ ਦੇ ਸਿੱਖੀ ਵਿਚਾਰਤਾਰਾ ਅਪਣਾ ਕੇ ਮਾਣ ਮਹਿਸੂਸ ਕਰਨਗੇ ਕਿ ਸਿੱਖੀ ਦੀ ਵਧੀਆ ਚੀਜ਼ ਹੈ